ਕੀਤਾ। ਪੀ ਐਚ ਡੀ ਬੇਸ਼ੱਕ ਅਸੀਂ ਕੀਤੀ ਆ, ਉਹਦੇ ਵਿੱਚ ਮੇਰੇ ਬੜੇ ਮੁਹਾਨਾ ਜਿਹੜੀਆਂ ਮਾਇਨਾਜ਼ ਸ਼ਖਸੀਅਤਾਂ ਨੇ ਇੱਥੇ ਸਰਦਾਰ ਕਿਰਪਾਲ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਪ੍ਰਿੰਸੀਪਲ ਗੁਰਨਾਮ ਸਿੰਘ ਜੀ, ਸਾਡੇ ਪੀਰ ਸਾਹਿਬ, ਹੋਰ ਸਾਡੇ ਮੌਜੂਦ ਸ਼ਖਸੀਅਤਾਂ ਨੇ ਇੱਥੇ ਸ਼ਾਮਲ ਹੋ ਕੇ ਸਨਮਾਨ ਕੀਤਾ। ਬਹੁਤ ਵੱਡੀ ਗੱਲ ਹੈ। ਇਹਦੇ ਵਿੱਚ ਇੱਕ ਜ਼ਰੂਰ ਹੁੰਦਾ ਹੈ ਵੀ ਜਦੋਂ ਵੀ ਕੋਈ ਵਿਅਕਤੀ ਕੋਈ ਖਾਸ ਟਾਰਗੇਟ ਅਚੀਵ ਕਰਦਾ ਹੈ ਅਤੇ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਐਪਰੀਸ਼ੀਏਟ ਕਰਦੀਆਂ, ਉਹਦੇ ਨਾਲ ਜਿਹੜਾ ਵਿਅਕਤੀ ਆ, ਸੰਬੰਧਿਤ ਵਿਅਕਤੀ ਆ, ਉਹਨੂੰ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਜੇ ਕੀਤਾ ਬੇਸ਼ੱਕ ਮੈਂ ਆਪਣੇ ਲਈ ਆ, ਪਰ ਮੇਰੇ ਫਰੈਂਡ ਸਰਕਲ ਦੇ ਵਿੱਚ ਜਿਹੜਾ ਇਹ ਬਹੁਤ ਵੱਡੀ ਖੁਸ਼ੀ ਦੀ ਲਹਿਰ ਆ।
ਬਾਈਟ ਕਰ ਲੈਂਦੇ ਪੰਜ ਮਿੰਟ।
ਔਰ ਇਸੇ ਖੁਸ਼ੀ ਦੀ ਲਹਿਰ ਨੂੰ ਉਠਾਉਂਦਿਆਂ ਇਹਨਾਂ ਨੇ, ਕਿਰਪਾਲ ਸਿੰਘ ਉਹਨਾਂ ਨੇ, ਇਹਨਾਂ ਦੀ ਸਾਰੀ ਸੰਸਥਾ ਨੇ ਮੈਨੂੰ ਸਨਮਾਨਿਤ ਕੀਤਾ। ਮੈਂ ਇਹਨਾਂ ਦਾ ਸਾਰਿਆਂ ਦਾ, ਮੁਅੱਜ਼ਜ਼ ਸ਼ਖਸੀਅਤਾਂ, ਮੈਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰਦਾਰ ਦਲਜੀਤ ਸਿੰਘ, ਡਾਕਟਰ ਦਲਜੀਤ ਸਿੰਘ ਬਣੇ ਆ। ਬੜੀ ਖੁਸ਼ੀ ਵਾਲੀ ਗੱਲ ਆ। ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਵਾ। ਭਾਈ ਕਨ੍ਹਈਆ ਜੀ ਟਰਸਟ ਜਿਹੜਾ ਵਾ ਉਹ ਮੈਡੀਕਲ ਸੇਵਾਵਾਂ ਦੇ ਨਾਲ ਨਾਲ ਸਮਾਜ ਦੀਆਂ ਉਹ ਸ਼ਖਸੀਅਤਾਂ ਜਿਨ੍ਹਾਂ ਮਤਲਬ ਕਿ ਵੱਡੇ ਪੱਧਰ ਤੇ ਸਮਾਜ ਲਈ ਕੰਮ ਕਰਦੇ ਆ, ਉਹਨਾਂ ਨੂੰ ਵੀ ਸਨਮਾਨਿਤ ਕਰ ਰਿਹਾ ਵਾ। ਇਹ ਜਿਹੜੀ ਆ ਤੁਸੀਂ ਕਹਿ ਲਓ ਵੀ ਇਲਾਕੇ ਨਿਵਾਸੀਆਂ ਦੇ ਲਈ, ਸਰਦਾਰ ਦਲਜੀਤ ਸਿੰਘ ਉਹਨਾਂ ਦੇ ਲਈ, ਡਾਕਟਰ ਦਲਜੀਤ ਸਿੰਘ ਉਹਨਾਂ ਲਈ ਇਹ ਵੀ ਬੜੀ ਮਾਣ ਵਾਲੀ ਗੱਲ ਆ ਵੀ ਭਾਈ ਕਨ੍ਹਈਆ ਜੀ ਟਰਸਟ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਪੱਤਰਕਾਰੀ ਦੇ ਸੰਬੰਧ ਵਿੱਚ ਜਿਹੜਾ ਮੈਂ ਤਾਂ ਇਹਨਾਂ ਨੂੰ ਦੇਖਿਆ ਵੀ ਇਸ ਏਰੀਏ ਵਿੱਚ ਪਹਿਲੇ ਇਨਸਾਨ ਆ ਜਿਨ੍ਹਾਂ ਨੇ ਡਾਕਟਰੇਟ ਦੀ ਡਿਗਰੀ ਕੀਤੀ ਆ। ਤਾਂ ਬਾਕੀ ਪੱਤਰਕਾਰਾਂ ਨੂੰ ਵੀ ਜਿਹੜਾ ਤੁਸੀਂ ਕਹਿ ਲਓ ਵੀ ਮੈਂ ਇਹੋ ਹੀ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਵੀ ਜਿਹੜਾ ਨਾ ਵੱਡੀਆਂ ਡਿਗਰੀਆਂ ਕਰੋ, ਪੀ ਐਚ ਡੀ ਦੀਆਂ ਡਿਗਰੀਆਂ ਕਰੋ ਤੇ ਪੱਤਰਕਾਰੀ ਦੇ ਪ੍ਰੋਫੈਸ਼ਨ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਪਰਫਾਰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਕੀ ਫਤਿਹ। ਅੱਜ ਅਸੀਂ ਸਾਹਨੀ ਪਿੰਡ ਵਿਖੇ ਸਰਦਾਰ ਦਲਜੀਤ ਸਿੰਘ ਅਜਨੋਹਾ ਜੀ ਨੂੰ ਮੁਬਾਰਕਬਾਦ ਦੇਣ ਵਾਸਤੇ ਆਏ ਹਾਂ, ਜਿਨ੍ਹਾਂ ਨੇ ਪੱਤਰਕਾਰਤਾ ਦੇ ਵਿੱਚ ਪੀ ਐਚ ਡੀ ਕਰਕੇ ਪੰਜਾਬੀਆਂ ਦਾ ਮਾਣ ਵਧਾਇਆ ਹੈ। ਇਹ ਪੰਜਾਬ ਦੇ ਪਹਿਲੇ ਪੰਜਾਬੀ ਹਨ ਜਿਨ੍ਹਾਂ ਨੇ ਪੱਤਰਕਾਰਤਾ ਦੇ ਵਿੱਚ ਪੀ ਐਚ ਡੀ ਕੀਤੀ ਹੈ। ਇਹ ਪੰਜਾਬੀਆਂ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਇਹ ਹੋਰ ਇਸ ਤੋਂ ਅੱਗੇ ਸਮਾਜ ਦੇ ਵਿੱਚ ਪੱਤਰਕਾਰਾਂ ਨੂੰ ਵਧੀਆ ਗਾਈਡੈਂਸ ਕਰ ਸਕਣ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੱਤਰਕਾਰ ਇਹਨਾਂ ਤੋਂ ਸਹਿਯੋਗ ਲੈ ਕੇ, ਇਹਨਾਂ ਦੇ ਦੱਸੇ ਹੋਏ ਪੂਰਨਿਆਂ 'ਤੇ ਚੱਲ ਕੇ ਵਧੀਆ ਪੱਤਰਕਾਰੀ ਅਤੇ ਨਿਰੋਲ ਪੱਤਰਕਾਰੀ ਨੂੰ ਬੜ੍ਹਾਵਾ ਦੇਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਅਜਨੋਹਾ, ਜਿਨ੍ਹਾਂ ਨੇ ਪੀ ਐਚ ਡੀ ਕਲੀਅਰ ਕੀਤੀ ਹੈ, ਉਹਨਾਂ ਨੂੰ ਪੀ ਐਚ ਡੀ ਡਿਗਰੀ ਮਿਲੀ ਹੈ। ਅੱਜ ਗੁਰੂ ਹਰਿਕ੍ਰਿਸ਼ਨ ਚੈਰੀਟੇਬਲ ਫਾਉਂਡੇਸ਼ਨ ਵਲੋਂ ਜਿਹੜੀ ਭਾਈ ਕਨ੍ਹਈਆ ਜੀ ਚੈਰੀਟੇਬਲ ਡਿਸਪੈਂਸਰੀ ਸਾਹਨੀ ਵਿਖੇ ਚਲਾਈ ਜਾ ਰਹੀ ਹੈ, ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਇਲਾਕੇ ਦੇ ਵਿੱਚ ਜਿਹੜਾ ਵੀ ਕੋਈ ਮਾਰਕੇ ਦਾ ਕੰਮ ਕਰਦਾ, ਜਿਹਦੇ ਨਾਲ ਸਿਰਫ ਉਹਨਾਂ ਦਾ ਨਹੀਂ ਪੂਰੇ ਇਲਾਕੇ ਦਾ ਨਾਮ ਹੁੰਦਾ ਆ, ਤੇ ਸਾਡਾ ਫਰਜ਼ ਬਣਦਾ ਹੈ ਕਿ ਐਸੇ ਸ਼ਖਸੀਅਤਾਂ ਦਾ ਸਨਮਾਨ ਕਰਨਾ ਔਰ ਅੱਗੋਂ ਵੀ ਜੇ ਇਲਾਕੇ ਦਾ ਨਾਂ ਕੋਈ ਰੌਸ਼ਨ ਕਰੇਗਾ, ਅਸੀਂ ਉਹਦਾ ਸਨਮਾਨ ਵੱਧ ਚੜ੍ਹ ਕੇ ਸਾਡੀ ਸੰਸਥਾ ਸ਼੍ਰੀ ਗੁਰੂ ਹਰਿਕ੍ਰਿਸ਼ਨ ਚੈਰੀਟੇਬਲ ਫਾਉਂਡੇਸ਼ਨ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਇੱਕ ਵਾਰ ਮੈਂ ਇੱਥੇ ਆਏ ਹੋਏ ਸਾਡੇ ਪ੍ਰਿੰਸੀਪਲ ਗੁਰਨਾਮ ਸਿੰਘ ਜੀ ਰਸੂਲਪੁਰ, ਆਪਣੇ ਐਡਵੋਕੇਟ ਸਾਹਿਬ ਜਸਵੰਤ ਸਿੰਘ ਜੀ ਅਤੇ ਹੋਰ ਆਰ ਪੀ ਸਿੰਘ ਜੀ ਸਾਡੇ ਸੀਨੀਅਰ ਪੱਤਰਕਾਰ, ਸਾਰਿਆਂ ਦਾ, ਵਿਨੋਦ ਸ਼ਰਮਾ ਜੀ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਮਾਗਮ ਵਿੱਚ ਪਹੁੰਚ ਕੇ ਸਾਨੂੰ ਸਹਿਯੋਗ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।